ਬੈਠਾ।
ਪੱਠਾ ਤਾਂ ਆ ਵੀ ਹੈਗੀਆਂ।
ਕੱਢੋ ਕੱਢੋ ਕੱਢੋ, ਕਹੇ ਨੇ ਬਾਬੇ ਵਾਲੀਆਂ ਪੱਠਾਂ।
ਇਹ ਕਿਤੋਂ ਘਰੋਂ ਖੜੀਆਂ ਲੈ ਆਇਆ?
ਇੱਧਰ ਖੜੀਆਂ ਬਾਬੇ ਵਾਲੀਆਂ, ਉਹ ਖੜੀਆਂ ਨੇ ਉੱਧਰ।
ਬਾਬਾ ਜੀ ਤੇਰੀਆਂ।
ਪਹਿਲਾਂ ਦਿਖਾ ਦੇ, ਚੱਲ ਆਪਣੇ ਵਾਲੇ ਦਿਖਾ ਦੇ।
ਨਾ ਉਹ ਦੇਖ ਲਓ ਪਹਿਲਾਂ ਜਾ ਕੇ,
ਉਹ ਨਹੀਂ
ਹਾਂ ਦਿਖਾ ਦਿਖਾ,
ਇਹ ਬਾਹਰ ਨੂੰ ਕੱਢ,
ਲੈਣੀਆਂ ਆਪਾਂ ਆਪਣੇ ਕਹਿੰਦੇ ਆ।
ਉਹ ਵਿੱਚੇ ਪਾ ਲਾਂਗੇ ਇੱਕ ਅੱਧੀ।
ਉਹ ਨਹੀਂ ਨਹੀਂ ਨਹੀਂ।
ਉਹਨਾਂ ਨੇ ਰਹਿਣ ਦੇ ਤੂੰ,
ਬਾਹਰ ਨੂੰ ਕੱਢ ਦਿੰਦੇ ਬੱਕਰੀਆਂ।
ਹੈਲੋ
ਇਹ ਜਿਹੜੀਆਂ ਲਾਏ ਕਿਹੜਾ ਆਪਣੀਆਂ ਨਹੀਂ?
ਹੈਲੋ
ਉਹ ਦੇਖ ਲੈ, ਕੋਈ ਨਹੀਂ, ਉਹ ਵੀ ਕਰ ਲਿਓ। ਖੜੀਆਂ ਆ, ਖੜੀਆਂ ਪਿੱਛੇ।
ਹਾਂ ਚੱਲ ਦੋ ਹੋਰ ਪਾ ਇੱਕ ਅੱਧੀ।
ਆ ਪੱਕੀ ਲੋਹੀ ਪਾ ਲਾ।
ਯਾਰ, ਜਿੱਥੋਂ ਮਰਜ਼ੀ ਪੁੱਛ ਕੇ ਆ, ਮੈਨੂੰ ਨਾ ਪੁੱਛ ਚੰਗਾ, ਇੱਥੋਂ ਪੁੱਛ ਕੇ ਆ ਜਿੱਥੋਂ ਮਰਜ਼ੀ।
ਇੱਧਰ ਨਹੀਂ ਹੈਗੀ ਵੀਰ।
ਆ ਖੜੀ ਕੱਢੀ ਮਨੀ, ਆ ਦੇ ਖੜੀ ਆ ਥੱਲੇ,
ਆਹਾ।
ਓਏ ਥੱਲੇ ਆ ਬਾਈ ਤੇਰੇ,
ਅੱਛਾ, ਇੱਕ ਮਿੰਟ ਆ ਫੜ ਵੀਰ, ਆਹ
ਆ ਦੇ ਥੱਲੇ ਕੱਢੀ ਮਨੀ, ਫੜ ਕੇ ਕੱਢੀ ਮੰਮੀ ਦੋ ਨੇ।
ਤੇਰੇ ਥੱਲੇ ਆ ਪੱਠ, ਪੰਜ ਕਰੂਗਾ। ਪਿਛਾ ਹੋ ਜਾ ਯਾਰ, ਮਾੜਾ ਜਿਹਾ, ਹਟ ਗਈਆਂ ਕਣੀਆਂ, ਹਟ ਗਈਆਂ।
ਉਹੀ ਤਾਂ ਗੱਲ ਆ ਯਾਰ, ਹਟ ਗਈ ਗਾਣੀ।
ਉਹ ਬੈਠੀ ਇੱਕ, ਉਹ ਬੈਠੀ
ਲਓ ਜੀ।
ਆ ਇੱਕ ਹੋਰ ਕੱਢ,
ਵੀਰ।
ਹੋਰ ਕੱਢ ਕੱਢ ਪਾ ਫੜ, ਹੋਰ ਕੱਢ, ਪਿਛਾ ਹੋ।
ਪੂਰਾ
ਹੋਰ ਮਿੱਠੂ ਬਹੁਤ
ਕੀ ਆਦਾ ਜੀ?
ਚੱਕੋ ਜੀ।
ਵਧੀਆ।
ਖੜ ਜਾ ਖੜ ਜਾ।
ਦੇਖੀ ਦੇਖੀ।
ਦੇਖਿਓ ਗਲ ਘੁੱਟਦਾ।
ਨਹੀਂ ਨਹੀਂ, ਡਰਦੀ ਹੈ,
ਨਹੀਂ ਨਹੀਂ, ਕੁਛ ਨਹੀਂ ਹੋਇਆ।
ਹਾਂ ਜੀ, ਕਹਿ ਹੋ ਗਈਆਂ?
ਘਰੋਂ ਖੜੀਆਂ ਯਾਰ ਪੱਠਾਂ, ਇਹਨਾਂ ਘਰੋਂ ਖੜੀਆਂ ਪੱਠਾਂ ਦੇ।
ਚਾਰ ਤਿੰਨੇ ਆ ਵੀਰ।
ਨਾ ਜੀ ਨਾ।
ਕਮਾਲ ਕਰਤੀ।
ਉਹ ਸੌਂਕੀ ਸਰਦਾਰ, ਤੂੰ ਵੀਡੀਓ ਬਣਾ ਤੂੰ।
ਘਰ ਖੜੀਆਂ ਵਾਲੀਆਂ ਨਹੀਂ ਹੈਗੀਆਂ ਇਹ।
ਤਿੰਨ ਨੇ ਕਿ ਚਾਰ ਨੇ?
ਆ ਇੱਧਰ ਸੁਣ, ਆ
ਚਾਹੇ ਚਾਰ
ਪੰਜ ਛੇ ਪੱਠਾਂ ਨੇ।
ਇੱਧਰ ਸੁਣ, ਅਲੱਗ ਕਲਫ ਲਾਈ ਫਿਰਦਾ
ਕਰ ਲਓ, ਕਿੰਨੀਆਂ ਮਰਜ਼ੀ ਕਰ ਲਓ।
ਇੱਕ ਹੋਰ ਆ ਉਹਦੇ ਵਾਲੀ, ਇੱਕ ਹੋਰ ਆ ਇੱਥੇ।
ਆ ਦੇ ਰਾਜੂ ਕਲਫ ਲਾਈ
ਓਏ ਆ ਕਲ ਫਲਾਈ ਫਿਰਦਾ ਦਿਨ।
ਕੱਲ ਪਾ ਨਿਆਣੇ ਖੇਲਦੇ ਤੇ ਉਹਨਾਂ ਨੇ ਲਾਦੀ, ਮੈਂ ਨਹੀਂ ਲਾਈ ਹੈਗੀ।
ਆ ਖੇਲਦੇ ਨਾ ਨਿਆਣਿਆਂ ਖੇਲਦੀ ਨੇ।
ਨਹੀਂ ਨਹੀਂ ਨਹੀਂ,
ਵਾਹ ਵੀ ਵਾਹ।
ਹੋਰ ਨਹੀਂ ਕਿਤੇ ਹੈਗੀ, ਇਹੀ ਆ, ਇਹੀ ਆ।
ਦਿਨ ਧੌਲੇ ਡਾਕੇ ਮਾਰਦਾ।
ਇੱਕ ਨਾ ਹੈਲੋ
ਸਿਰ ਨੂੰ ਲਾਈ ਦੀ ਇਹਨਾਂ ਦੇ ਲਾ ਚਮਚਾ ਲੱਗ।
ਅੱਛਾ, ਕਿਉਂ ਇਹਨਾਂ ਦੇ ਧੌਲੇ ਆ ਗਏ ਤੇ?
ਪੱਠ ਕੱਢ ਜੀ ਪੱਠ।
ਰਾਜੂ, ਆ ਕਿੰਨੇ ਦਾ ਆਂਦਾ ਪੱਠ?
ਹਾਂ ਖੀਰੀ।
ਖੀਰੀ ਆ।
ਚਲ ਆ ਲੈ ਲੈ ਪੱਠ ਯਾਰ, ਤੂੰ
ਖੀਰੀ ਆ, ਫੇਰ ਲੈ ਲਓ।
ਹਾਂ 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 ਹਾਂ, ਇਹਦਾ ਇਹਦਾ
ਕਲਫ ਲਾਈ ਫਿਰਦਾ ਰਾਜੂ। ਇਹਨਾਂ ਜਵਾਕਾਂ ਨੇ ਲਾਤੀ ਇੱਕ ਤੈਨੂੰ ਨਾ ਇੱਕ ਓਏ ਸੁਣ ਇੱਧਰ, ਇੱਕ ਤੈਨੂੰ 20 ਰੁਪਏ ਦੀ ਪੁੜੀ ਆਉਂਦੀ, ਉਹ ਦੱਸੂ ਚੰਗਾ ਤੈਨੂੰ ਮੈਂ।
ਉਹ ਕੱਢ ਦੋ। ਨਹੀਂ ਨਹੀਂ, ਆਪਾਂ ਲਾਉਣਾ
ਮੈਂ ਚਮਚਾ ਨਹੀਂ ਲੱਗਦਾ ਹੈਗਾ।
ਇੱਧਰ ਸੁਣ, ਵਧੀਆ ਰਹੇਗਾ।
ਨਾ ਮੈਂ ਸਰਵਿਸ ਕਰਾਉਣੀ ਆ ਟਰੈਕਟਰ ਦੀ।
ਓਏ ਸੁਣ ਤਾਂ ਲੈ।
ਓਏ ਓਏ ਗਾਹਾਂ ਨੂੰ ਮੈਂ ਵੀ ਕਲ ਫਲਾ ਕੇ ਆਉਂ।
ਉਹ ਮਿੱਠੂ ਲਾਉਂਦੀ, ਉਹਦੀ ਕੁੜੀ ਨੇ ਲਾਤੀ ਚੱਕ ਕੇ ਬੱਸ ਨਾਲ।
ਦੇਖੀ ਇੱਧਰ ਨੂੰ ਨਿਕਲ ਗਈ ਪੱਠ ਜੋ।
ਹਾਂ ਦੱਸ ਬਈ। ਹੋਏ ਓ ਬਾਈ, ਉਹ ਦੱਸ
ਦੇਖੀ ਕਿੱਥੇ ਆ? ਆ ਦੱਸੋ ਜੀ।
ਹਟਾਏ ਦੇ 2 ਮਿੰਟ ਪਰੇ ਹੁਣ।
ਬਾਬੇ ਦੱਸੋ। ਉਹ ਲੈ ਜਾਵੇ ਜਿੰਨੇ ਦੀ ਹੈਗੀ ਆ।
ਬਾਬਾ ਜੀ,
ਆ ਵੇਚੇ ਦਾ ਤੂੰ ਆਪਣੀ ਦੂਜੇ ਨੂੰ ਤਾਂ ਨਾ ਕਰਤੀ
ਬਾਬਾ ਜੀ ਦੱਸ ਮੁੱਲ।
ਉਹ ਦੂਜੀਆਂ
ਹੈ।
ਨਾ ਕੋਈ ਨਹੀਂ, ਚੱਲ ਜਾਂਦੇ ਉਹ ਲੈ।
ਜਿੰਨੇ ਦੀ ਹੈਗੀ ਲੈ ਜਾ।
ਨਾ ਦੱਸ,
20,000 ਰੁਪਏ ਮੰਗਦਾ।
ਰਹਿੰਦੇ ਘਰੋਂ ਖੜੀ ਪੱਠ ਯਾਰ। ਉਹ ਨਹੀਂ ਨਹੀਂ ਨਹੀਂ, ਉਹ ਮਾਲ ਵਾਲੀ ਪੱਠ ਲੈਣੀ, ਪੈਸੇ ਤਾਂ ਆਪਾਂ ਤੋਲਣੇ ਆ, ਲਾਉਣੇ ਥੋੜੋ ਆ।
ਰੈਸਟ ਲਾ ਮੁੱਲ।
ਉਹ ਘਰੋਂ ਖੜੀ ਨਹੀਂ ਹੈਗੀ,
ਆ ਲੈ ਲਓ, ਖੀਰੀ ਆ।
ਉਹ ਘਰੋਂ ਖੜੀ
ਮਾਲ ਵਾਲੀਆਂ ਨੇ ਤਾਂ ਮੀਂਹ
ਇਹ ਮਾਲ
ਆ ਦੇ ਲਾ।
ਕਰਕੇ ਬੰਨੀਆਂ
ਵਾਲੀ ਹੈ,
ਆ ਦੇਖੋ
ਨੇ,
ਓ ਯਾਰ ਹੱਦ ਹੋ ਗਈ ਯਾਰ।
ਜੀ, ਆ ਖੀਰੀ ਹੈ।
ਬੱਕਰਿਆਂ ਤੋਂ ਡਰ ਲੱਗਦਾ।
ਅੱਛਾ ਇੱਕ ਮਿੰਟ, ਮੈਨੂੰ ਐਂ ਦੱਸ, ਜਿਹੜੀਆਂ ਆਹ ਕਲਫ ਵਾਲੀ ਤੇ ਉਹ ਛੋਟੀਆਂ ਪੱਠਾਂ ਦੱਸ ਕਿੰਨੇ ਪੈਸੇ ਕਲਫ ਵਾਲੀ ਆ?
ਚੱਲ ਫੜੀ।
ਤਿੰਨ ਨਹੀਂ ਹੈ ਜੀ ਛੋਟੀਆਂ।
ਉਹ ਵੜ ਗਈ ਥੱਲੇ।
ਤਿੰਨੇ ਪਾ ਲਾਂਗੇ।
ਆਹੋ ਗਈ।
ਹਾਂ ਤਿੰਨੇ ਉਹ ਪਾ, ਕੀ ਪਾਉਂਦਾ ਤਿੰਨੇ ਨੇ।
20-20 ਹਜ਼ਾਰ ਰੁਪਇਆ ਇਕੱਲੀ ਇਕੱਲੀ ਦਾ, 60,000 ਰੁਪਇਆ। ਹਾਂ ਜੀ,
ਆਹ ਨਾ ਲੈ ਲਾਂਗੇ ਅਸੀਂ 20,000 ਦੀ ਏਡੀ।
ਇਹ ਲੈ ਲਓ ਸੀ, ਇਹ ਵੀ ਸਾਡੀ ਹੋਈ ਆ, ਇਹ ਕਿਹੜਾ ਉੱਪਰ ਦੀ ਆ।
ਚੱਲ ਬਾਬੇ ਜੀ ਦਾ ਸੌਦਾ ਕਰ, ਬਾਬਾ ਬੰਦਾ ਵਧੀਆ
ਕਰ ਦੋ ਇਹਨੂੰ ਪਰੇ 2 ਮਿੰਟ ਹੁਣ।
ਹੋ।
ਖੜ ਗਿਆ।
ਘਰੋਂ ਖੜੀ ਆ ਰਾਜੂ ਯਾਰ।
ਜੇ ਮੈਂ ਤਾਂ ਸ਼ਰਤ ਲਾਉਣੀ ਆ ਜਾਂ ਫਰੀ ਦੇ ਦੂੰਗਾ, ਜੇ ਨਾ ਬੱਕਰੀਆਂ
ਓਏ ਕਿਹੜੀ ਘਰੋਂ ਖੜੀ ਐ?
ਚੱਲ ਉੱਥੇ ਚੱਕ ਦੇ,
ਨਾ ਗਈ ਭੈਣ ਚੋਦ ਬੋਕਾਂ ਤੋਂ ਤਾਂ ਬਚਾਉਣੀਆਂ ਪੈਂਦੀਆਂ ਨੇ ਇਹ।
ਆਹ ਮੋਟੀ ਮੋਟੀ ਚਮੜੀ, ਮੋਟੀ ਚਮੜੀ ਦੀ ਆ।
ਹੁਣ ਚਮੜੀ ਮੋਟੀ ਆ ਗਈ, ਮੇਰੇ ਵਾਲੀ ਵੀ ਦੇਖ ਲੈ ਫੜ ਕੇ ਮੜੀ ਜੀ।
ਸਹੀ ਐ, ਸਹੀ ਐ। ਥੱਲਿਓਂ ਓ ਥੱਲੇ, ਓਏ ਥੱਲਿਓਂ ਸਹੀ ਐ ਯਾਰ।
ਓ ਚੱਕੇ ਗੱਲਾਂ ਕਰਦਾ ਐਵੇਂ।
ਚੱਕ ਦੇ।
ਮੋਬਾਈਲ ਨਾ ਭੇਜ ਦਿਓ ਪਰੇ, ਖੜੀਆਂ
ਕੱਢ ਲਓ ਬੱਕਰੀਆਂ ਬਾਹਰ।
ਉਹ ਉੱਥੇ ਨੂੰ ਕਰ ਦੇ, ਉੱਥੇ ਨੂੰ ਕਰ ਲੈ ਚਾਚਾ।
ਰਹਿਣ ਦੇ ਯਾਰ। ਹਾਂ
ਚੱਲ ਰਾਜੂ ਐਂ ਕਰ,
ਹਾਂ,
ਜੈ ਜੈ ਜੀ ਪਾ ਦੇ ਤਾਂ ਪਾਉਣੀ ਹੈ।
ਪਾ ਲਾ ਮੁੱਲ
11,000 ਪਾ ਦੇ।
ਬਾਬਾ ਜੀ 11,000।
11 ਦੀ ਹੈਗੀ ਪਹਿਲਾਂ ਤੁਸੀਂ ਆਪ ਹੀ ਦੇ
ਉਹ ਇੰਨੇ ਦੀ ਉਹ ਦੇਖ ਲਾ, ਸਿੰਘ
ਇੱਕੋ ਹੀ
ਲੈ ਜੇ ਇੰਨੇ ਦੀ ਆ।
ਟੁੱਟਿਆ, ਸਿੰਘ ਟੁੱਟਿਆ, ਸਿੰਘ ਟੁੱਟਿਆ,
ਖੁੱਲ ਕੇ ਮੈਦਾਨ ਚ ਦੱਸ ਦੇ ਬਾਬਾ, ਸੰਗ ਨਾ ਪੱਕੀ।
ਪੱਕੀ ਗੱਲ 15 ਦੀ ਪੱਠ ਲੈ ਜਾ ਬਸ, ਇਦੋਂ ਘਟਣਾ ਨਹੀਂ।
ਸਿੰਘ ਸਿੰਘ ਟੁੱਟਿਆ ਰਾਜੂ। ਉਦੋਂ ਬਾਅਦ ਆਪਾਂ ਤੈਨੂੰ ਪਤਾ ਆ ਬਾਬਾ ਯਾਰ।
ਚਾਹੇ ਇਹਦਾ ਤਾਂ ਭੈਣ ਚੋਦੀ ਦਾ ਸਾਰਾ ਕੁਝ ਟੁੱਟਿਆ ਹੋਇਆ ਹੈ। ਉਹਨਾਂ ਨੇ ਕਹਿਣਾ ਬਾਬਾ ਗਾਲ ਕੱਢਦਾ।
ਇੱਕ ਗੱਲ ਸੁਣ ਲਈ
ਨਹੀਂ ਨਹੀਂ, ਕੋਈ ਨਾ।
ਹਾਂ ਤਾਂ ਹੁਣ ਤੈਨੂੰ ਦੇਣ ਵਾਲੀ ਗੱਲ ਕਹਿਤੀ
ਪਰ ਉਹ ਰਿਆਸਤ ਲਈ ਖੜ ਜਾ ਬਾਬਾ, ਤੇਰੀ ਵੋਟ ਮੈਂ ਪਾਉਂ।
ਬਾ ਪਾਣੀ ਪੈਣੀ ਆ।
ਇਹ ਨਹੀਂ ਗੱਲ ਮੈਂ ਇਹਦੀ ਕਰੂੰਗਾ, ਗੱਲ ਕਰੂੰਗਾ ਸਹੀ।
ਹਾਂ ਬਿਲਕੁਲ।
ਇਹ ਬਾਬਾ ਅੱਜ ਦੀ ਮੰਡੀ ਚ, ਅੱਜ ਦੀ ਤਰੀਕ ਚ, 19 ਤਰੀਕ ਚ ਸਾਰੇ ਮੇਲੇ ਚੋਂ ਸਸਤਾ ਹੈ, ਜਿਹੜਾ ਮਰਜ਼ੀ ਇਹਨੂੰ ਖਰੀਦ ਸਕਦਾ।
ਹਾਂ ਸਾਥ ਤਾਂ ਚੀਜ਼ ਵੀ ਦੇਖ ਲੈ ਉਹ ਰਾਜੂ, ਚੀਜ਼ ਵੀ ਦੇਖ ਲੈ ਨਾ ਮੂਰੇ।
ਕਿਉਂ ਜੀ?
ਲੈ ਦੱਸ ਚੀਜ਼ ਨੂੰ ਇਹਨੂੰ ਪੁੱਛੇ ਵੀ ਕੀ ਇਹ ਲਿਬੜੀ ਹੋਈ ਆ।
ਨਾ ਮਾੜੀ ਦੀ ਨੀ ਗੱਲ ਕਰਦਾ, ਤੈਨੂੰ ਪਤਾ ਹੀ ਆ ਰਾਜੂ, ਤੂੰ ਵੀ ਪਰਖੀ ਆ ਨਾ, ਦੇਖ ਤੇ ਲੈ ਯਾਰ ਰਾਜੂ ਲੈ।
ਇਹ ਸੱਚੇ ਨੇ ਬਾਬਾ ਨਲਾ ਕੇ ਲੈ ਕੇ
ਮੈਂ ਤਾਂ
ਉਹ ਭਾਈ ਆਹੋ ਨਾਲ
ਆਪਾਂ ਨਲਾਈ ਨਹੀਂ।
ਨਾ ਉਹਦੀ ਗੱਲ ਨਹੀਂ।
ਇਹ ਲਓ ਬਾਬਾ ਜੀ 12,000 ਦੀ ਦਿਓ,
ਚੱਲ ਦੇ ਬਾਬੇ, ਪਾ ਦੇ ਤੈਨੂੰ।
ਨਹੀਂ 12 ਦੀ ਹੁੰਦੀ ਮੈਂ ਪਹਿਲੇ ਕਹਿ ਦਿੰਦਾ, ਮੈਂ ਅੱਗੇ ਕਦੇ ਜਵਾਬ ਦਿੱਤਾ ਪਹਿਲਾਂ, ਤੁਹਾਨੂੰ ਪਤਾ ਹੋਣਾ ਚਾਹੀਦਾ।
500 ਮੈਂ ਲੈ ਲੂੰ ਗਰੀਬ,
ਉਹਦੇ ਤੇਰੇ ਤੇ ਦੇਣੀ ਦੇਣਾ
ਇਹਦਾ
ਤੇਰੀ ਕਰੂੰਗਾ ਪੂਰੀ
ਉਹਦਾ
ਖਰਾ
ਤਾਰੀਫ।
ਖਰਾ।
ਤੈਨੂੰ ਤਾਂ ਦੇਣੇ ਨੇ, ਇਹ ਤੇਰੇ ਪੈਸੇ ਪਾ ਕੇ ਲਿਆਇਆ ਪਹਿਲਾਂ।
ਲੈ ਉਰਾਂ ਕਰ ਹੱਥ, ਇਹ ਮਕਾ ਕੇ ਹਟੂ ਮੈਂ ਜਾਣਾ 12.5 ਦੀ।
ਹਾਂ ਕਰ ਲਿਆ। ਹਾਂ ਨਹੀਂ ਹੋਣੀ।
ਹੋਰ ਇੱਕੋ ਹੀ ਦੱਸ ਦੇ ਕਿੰਨੇ ਦੇ।
ਮੈਂ ਇੱਕੋ ਹੀ ਸਾਰੀ ਕਹਿਤੀ ਤੈਨੂੰ,
ਉਦੋਂ ਵੱਧ ਨਹੀਂ ਪਰ ਰਾਜੂ ਪੈਣੀ ਆਪਣੇ ਸਾਡੇ ਨਹੀਂ ਪੈਣੀ।
ਖੜ ਜਾ ਯਾਰ, ਬਿਹਾਰ ਕਰ ਪੂਰਾ।
ਇੱਕੋ ਗੱਲ ਕਹਿਤੀ, 100 ਦੀ ਇੱਕ ਕਹਿਤੀ।
5000 ਕੇਰਾਂ ਛੱਡਤਾ।
ਮੈਂ ਤਾਂ ਤੂੰ ਕਹਿੰਦਾ ਵੀ ਪੱਕੀ ਦੱਸ ਦੇ, ਮੈਂ ਵੀ ਇੰਨੇ ਦੀ ਆ, ਇਦੋਂ ਘੱਟ ਦੇਣੀ ਨਹੀਂ ਹੈਗੀ ਇਹ।
ਹੈਲੋ,
ਇੱਥੇ ਕਿਹੜਾ ਲਿਖਾਈ ਪਊਗੀ
ਹੈਂ
ਲਿਖਾਈ ਵੀ ਲੈ ਲੈ ਨਾਲ ਆ 200 ਤੰਬੂ ਦਾ ਸੀ ਪਰੇ ਕਰਤਾ, ਤੰਬੂ ਹਟਾਇਆ ਤਾਂ
ਹੈਂ
ਪ੍ਰੇਮੀਆਂ।
ਪਰੇ।
ਹਾਂ ਜੀ।
ਕੀ ਕਰਨੀ ਆ?
ਖੜ ਜਾ,
ਖੁੱਲਾ ਹੀ ਹੋਇਆ ਬਾਬੇ, ਜ਼ੋਰ ਨਾ ਮਾਰੂ ਤੇਰੇ ਹੱਥ ਨੂੰ।
ਆ ਕੋਈ ਨਾ ਕਰਾ ਦੇ ਇੱਥੇ, ਕੋਈ ਨਾ। ਤੂੰ ਕਹ 10 ਮਿੰਟ ਕਟਾਉਣੇ, ਰੋਕ ਕੇ ਕਟਾਉਣੇ।
ਪੈਸੇ ਗਿੱਲੇ ਹੋ ਗਏ।
ਨਹੀਂ ਪੈਸਾ ਦਾ ਕੋਈ ਨਾ
ਕਿੱਥੇ ਨੇ?
ਓਹੋ, ਪਾਣੀ ਪੈ ਜਾਂਦਾ।
ਮੈਕਾਂ 'ਚ ਪਾਣੀ ਪੈਂਦਾ ਨਾ ਸਾਡੇ।
ਰਾਜੂ, ਉਦੋਂ ਬਾਅਦ ਨਹੀਂ ਆਪਾਂ ਨੂੰ ਪੱਠ ਪੱਕਦੀ, 12.5 ਤੋਂ ਵੱਧ ਨਹੀਂ ਪੱਕਦੀ। ਤੂੰ ਲਾਤਾ ਲਾਤਾ ਰਾਜੂ, ਐਨ ਬਾਬੇ ਨਾਲ ਲਿਆ ਜਾ ਉੱਥੇ ਮੰਡੀ ਤੋਂ ਲੈ ਲਾਂਗੇ ਬਾਬੇ ਤੋਂ ਕੋਈ
ਮੰਡੀ ਤੋਂ ਲੈ ਲਿਓ, ਛੱਡੋ ਰਹਿਣ ਦੋ।
ਬਾਬੇ ਤੇ
ਪੂਰੀ 13,000 ਦੀ ਦਿੰਨੇ,
ਨਹੀਂ ਦਿੰਦਾ।
ਬਸ ਰਾਜੂ, ਚੱਲ ਠੀਕ ਆ, ਪੱਠ ਹੋਏ ਜੀ।
13.5 ਦੀ ਹੋ ਗਈ। ਚੱਕ ਹਾਂ
ਚੱਲ ਰੱਖ ਲੈ ਬਾਬਾ, ਰੱਖ, ਫੜਾ
ਲੈ ਲੈ ਜਾ।
ਹੋ ਗਈ, ਹੋ ਗਈ।
ਫੜਾ ਫੜਾ।
ਆ ਸਾਈ ਮੇਰੀ ਦੇ, ਬਾਕੀ ਪੈਸੇ ਦਿੰਦਾ ਮੈਂ।
13.5।
1
ਮੈਂ ਕੇਸ ਕੱਚਾ ਥੋੜੀ ਜਾਣ ਦੇਊਂਗਾ ਯਾਰ, ਬਰੀ ਹੋਇਆ ਹੈ ਕੁੱਟ ਕੇ ਕੋਈ ਹੋਰ ਲੈ ਜੂ।
ਨਾ ਜੀ ਨਾ।
ਹੁਣ 500 ਰੁਪਏ ਤਾਂ ਇੱਥੋਂ ਲੈਣਾ ਨਾ ਨਾ।
3
ਕੋਈ ਨਹੀਂ ਕੋਈ, 3 4 5, ਮੈਂ ਉਤਲਾ ਪਹਿਲਾਂ ਕਰਤਾ। 6
6।
ਕੱਢ ਲਿਆ ਸੀ।
7 8 9 10 11 12 13 13.5। ਠੀਕ ਹੈ ਬਾਬਾ ਜੀ,
ਛੋਟ ਕਰ ਦੇ ਬਾਬਾ, ਛੋਟ ਕਰ ਦੇ।
500 ਰੁਪਏ ਇਹਨੂੰ ਦੇ ਦੀ,
ਉਹ ਤਾਂ ਮੈਂ ਆਪੇ ਲੈ ਲੂੰ, ਹੱਥਾਂ ਨੂੰ ਸਭ ਇਕੱਠਾ ਕਰਾਂਗੇ।
ਨਾਲੇ ਸਾੜੀ ਦਾ ਨਾਲੇ ਇਹਨੂੰ ਲਹਿੰਗਾ ਸਮਾ ਕੇ ਦੋ ਹਨਾ।
ਹਾਂ
ਨਾਲੇ ਕੋਕਾ ਨੱਕ ਦਾ
ਨਾ
ਨਾ ਇਹ ਨਹੀਂ ਗੱਲ, ਜੇ ਬਾਬੇ ਨੂੰ 500 ਵੀ ਭਾਵੇਂ ਛੋਟ ਕਹਦੇ ਕਰ ਸਕਦਾ ਏ।
ਨਾ।
ਚੱਲ ਥੋੜੀ ਲੈ ਲੈ, ਚੱਲ
ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ,
ਅੱਜ ਨਹੀਂ,
ਥੋੜੀ ਲੈ ਲੈ।
ਅੱਜ ਮੇਲੇ ਆਇਆ ਹੈ ਬਾਬਾ।
ਨਹੀਂ ਨਹੀਂ, ਚੱਲ
ਬਾਬੇ ਦੇ ਖਰਚੇ ਵੀ ਬੜੇ ਨੇ ਨਾ, ਮੈਨੂੰ ਪਤਾ ਸ਼ਾਮ ਨੂੰ ਟੀਮ ਫਿਰ ਤੋਂ ਖਾਣ ਪੀਣ ਨੂੰ ਮੰਗਦੀ ਹੈ।
ਚੱਲ ਕੋਈ ਨਾ, ਰੱਖ ਲੈ, ਰੱਖ ਲੈ ਬਾਬਾ,
ਨਾ ਨਾ ਜੀ, ਲੋਈ
ਕਿੰਨੇ ਹੋ ਗਏ?
13.5 ਗਿਣ ਗਿਣ ਦੁਬਾਰਾ,
ਲੋਈ
ਤੂੰ ਤਾਂ ਕਹਿੰਦਾ।
ਘੱਟ ਨਾ ਦੇਵਾਂਗੇ ਜੀ, ਹੁਣ ਖੜੇ ਆ, ਘੱਟ ਨਾ ਦੇਵਾਂਗੇ।
ਇੱਧਰ ਦੇ
ਕੋਈ ਨਹੀਂ, ਕੋਈ ਨੀ, ਇੱਥੇ ਲੈ ਲਾਂਗੇ। ਟੋਲੂ ਆ, ਟੋਲੂ ਪ੍ਰੇਮੀ।
ਕੁੜੀ ਚੋਦ ਦੇ ਪੈਸੇ ਗਿਣੇ ਗਿਣਾਈ ਨਾ ਰਹਿ ਜਾਣਾ।
ਕੋਈ ਨਹੀਂ, ਕੋਈ ਨਹੀਂ, ਕਿਤੇ ਨਹੀਂ ਜਾਂਦੀ ਪਰਚੀ, ਕਿਤੇ ਜਾਂਦੀ।
ਨਹੀਂ, ਉੱਧਰ ਲੰਘ ਗਈ ਬੱਕਰੀ, ਕਹਿੰਦਾ ਕਿਤੇ ਨਹੀਂ ਜਾਂਦੀ।
26 ਨੇ।
26 ਨੋਟ ਨੇ, 27 ਨੇ, 27 ਨੇ।
ਨਹੀਂ, ਉਹ ਡਬਲ ਲੰਘ ਗਿਆ, 27 ਆ, ਡਬਲ ਲੰਘ ਗਿਆ, 27 ਆ।
13.5 ਹੋ ਗਏ ਬਾਬਾ ਜੀ, ਖੁਸ਼ ਹੋ ਜੀ?
ਹਾਂ ਹਾਂ
24 ਦੂਣੀ 24 ਦਾ ਅੱਧ 12 ਨਾ ਹੋਇਆ।
27 ਨੋਟ ਆਉਣਗੇ, 13.5 ਹੋ ਗਏ।
ਹਾਂ, ਠੀਕ ਆ, 13.5, ਠੀਕ ਆ, 13.5 ਗਿਣ ਲੈ।
13,500 ਹੋ ਗਏ।
ਮੈਨੂੰ ਗਿਣਨੇ ਨਹੀਂ ਨਾ ਆਉਂਦੇ, ਗਲਤ ਆ।
ਨਹੀਂ, ਦੁਬਾਰਾ ਗਿਣ ਲੈ ਬਾਬਾ।
ਗਿਣ ਲੋ, ਕੋਈ ਨਹੀਂ ਪੈਸੇ ਦੀ।
ਉਹ ਹੋ ਗਏ 13.5।
ਨਾ ਮੈਂ ਨਹੀਂ ਲਿਆਓ।